ਜੀ ਬੀਬੀ ਜੀ।
ਮੈਨੂੰ ਬਾਜਵਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ, ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ Balbir Singh Seechewal ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨੂੰ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ। ਉਸ ਇਨਸਾਨ ਵਾਸਤੇ ਉਹ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਨ ਦਾ ਮਸੀਹਾ ਕਿਹਾ ਜਾਂਦਾ। ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ, ਜੱਜ, ਉਹਨਾਂ ਨੇ ਦੋ ਹਜ਼ਾਰ ਪੱਚੀ ਦੀ ਵਾਟਰ ਜਿਹੜਾ ਵਰਲਡ ਵਾਟਰ ਦੇ ਡੇ ਦੇ ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸੀਚੇਵਾਲ ਮਾਡਲ ਲਾਗੂ ਹੋਣਾ ਚਾਹੀਦਾ। ਉਹਦੇ ਤੇ ਇਹਨਾਂ ਨੇ ਨਿੰਦਣਯੋਗ ਟਿੱਪਣੀ ਕੀਤੀ ਆ। ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ। ਇਹੋ ਜਿਹੇ ਮਾਨਸਿਕਤਾ ਵਾਲੇ ਲੋਕਾਂ ਨੂੰ LOP ਬਣਾ ਕੇ ਰੱਖਿਆ। ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕੱਢੋ ਬਾਹਰ, ਕੋਈ ਫਰੈਸ਼ ਦਿਮਾਗ ਦਾ ਬੰਦਾ LOP ਬਣਾਓ, ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ।
ਬੈਠ
ਔਰ ਮੈਂ ਇਹ ਚਾਹੁੰਦੀ ਹਾਂ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ। ਜਿਹੜੀ ਇਹਨਾਂ ਨੇ ਭਾਸ਼ਾ ਵਰਤੀ ਆ, ਇਹ ਬਹੁਤ ਨਿੰਦਣਯੋਗ ਹੈ ਜੀ।
ਬੈਠ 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 ਬੈਠੋ। ਆਪਾਂ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ, ਕਿਸੇ ਦੀ ਗੱਲ ਤਾਂ ਇਤਰਾਜ਼ ਹੋ ਸਕਦਾ ਹੈ। ਜੀ ਬਾਜਵਾ ਜੀ, ਬੋਲੋ।
ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੇ।
ਕਿਵੇਂ ਜੀ?
ਨਹੀਂ, ਮੇਰਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ।
ਨਹੀਂ ਨਹੀਂ, ਬਿਲਕੁਲ ਨਹੀਂ।
I stand by what I said. I stand by what I said. She's she cannot intimidate intimidate me. ਸੋ ਇਸ ਗੱਲ ਕਾਰਨ ਮੈਂ ਜਿਹੜੀ ਗੱਲ ਹੈ, ਲਓ ਆਪਾਂ ਹੁਣ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ।
ਤੁਸੀਂ ਇਹਨਾਂ ਨੂੰ ਤੁਸੀਂ ਜਵਾਬ ਦੇ ਸਕਦੇ ਹੋ ਉਹਨਾਂ ਨੂੰ। ਜੀ ਬੀਬੀ ਜੀ।
ਮੈਨੂੰ ਬਾਜਵਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ, ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ Balbir Singh Seechewal ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨੂੰ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ। ਉਸ ਇਨਸਾਨ ਵਾਸਤੇ ਉਹ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਨ ਦਾ ਮਸੀਹਾ ਕਿਹਾ ਜਾਂਦਾ। ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ, ਜੱਜ, ਉਹਨਾਂ ਨੇ ਦੋ ਹਜ਼ਾਰ ਪੱਚੀ ਦੀ ਵਾਟਰ ਜਿਹੜਾ ਵਰਲਡ ਵਾਟਰ ਦੇ ਡੇ ਦੇ ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸੀਚੇਵਾਲ ਮਾਡਲ ਲਾਗੂ ਹੋਣਾ ਚਾਹੀਦਾ। ਉਹਦੇ ਤੇ ਇਹਨਾਂ ਨੇ ਨਿੰਦਣਯੋਗ ਟਿੱਪਣੀ ਕੀਤੀ ਆ। ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ। ਇਹੋ ਜਿਹੇ ਮਾਨਸਿਕਤਾ ਵਾਲੇ ਲੋਕਾਂ ਨੂੰ LOP ਬਣਾ ਕੇ ਰੱਖਿਆ। ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕੱਢੋ ਬਾਹਰ, ਕੋਈ ਫਰੈਸ਼ ਦਿਮਾਗ ਦਾ ਬੰਦਾ LOP ਬਣਾਓ, ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ।
ਬੈਠ
ਔਰ ਮੈਂ ਇਹ ਚਾਹੁੰਦੀ ਹਾਂ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ। ਜਿਹੜੀ ਇਹਨਾਂ ਨੇ ਭਾਸ਼ਾ ਵਰਤੀ ਆ, ਇਹ ਬਹੁਤ ਨਿੰਦਣਯੋਗ ਹੈ ਜੀ।
ਬੈਠ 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 ਬੈਠੋ। ਆਪਾਂ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ, ਕਿਸੇ ਦੀ ਗੱਲ ਤਾਂ ਇਤਰਾਜ਼ ਹੋ ਸਕਦਾ ਹੈ। ਜੀ ਬਾਜਵਾ ਜੀ, ਬੋਲੋ।
ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੇ।
ਕਿਵੇਂ ਜੀ?
ਨਹੀਂ, ਮੇਰਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ।
ਨਹੀਂ ਨਹੀਂ, ਬਿਲਕੁਲ ਨਹੀਂ।
I stand by what I said. I stand by what I said. She's she cannot intimidate intimidate me. ਸੋ ਇਸ ਗੱਲ ਕਾਰਨ ਮੈਂ ਜਿਹੜੀ ਗੱਲ ਹੈ, ਲਓ ਆਪਾਂ ਹੁਣ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ।
ਤੁਸੀਂ ਇਹਨਾਂ ਨੂੰ ਤੁਸੀਂ ਜਵਾਬ ਦੇ ਸਕਦੇ ਹੋ ਉਹਨਾਂ ਨੂੰ।